ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਗੱਲ ਕਰਦੇ ਹਾਂ ਚੈਨਲ ਮੋਨੋਟਾਈਜ਼ Facebook ਤੇ ਵੀ ਕਿਵੇਂ ਹੁੰਦਾ।
ਤੇ ਸੋਸ਼ਲ ਮੀਡੀਆ ਦੇ ਜਿੰਨੇ ਵੀ ਪਲੇਟਫਾਰਮ ਨੇ ਜਿਹੜੇ ਆਪਣੀ ਮੋਨੀਟਾਈਜੇਸ਼ਨ ਪਾਲਿਸੀਆਂ ਦੀ ਹੋ ਗਈ, ਉਹਦੇ ਪਾਲਿਸੀ ਇਸ਼ੂ ਹੋ ਗਏ।
ਹੂੰ। ਹਾਂ।
ਅਤੇ ਜਿਵੇਂ ਸਟਾਰਟਿੰਗ 'ਚ ਆਪਾਂ ਨੇ ਵੀ ਹੈ ਨਾ ਜਿੱਦਾਂ ਕਰਦੇ ਸੀਗੇ ਆਪਾਂ ਕਿ ਕਦੇ ਕਿਹਦੇ ਕੋਲੇ, ਕਦੇ ਕਿਹਦੇ ਕੋਲੇ, ਜਿਵੇਂ ਕਿ ਹਰੇਕ ਬੰਦਾ ਕਰਦਾ ਜਿਹੜਾ ਸੋਸ਼ਲ ਮੀਡੀਆ ਯੂਜ਼ ਕਰਦਾ ਪ੍ਰੋਫੈਸ਼ਨਲ ਲੈਵਲ 'ਤੇ, ਜਾਂ YouTube ਹੋ ਗਈ, Facebook ਹੋ ਗਈ, ਕਿਉਂਕਿ ਸਾਰਿਆਂ ਨੂੰ ਪਤਾ ਕਿ ਹੈ ਨਾ ਅਰਨਿੰਗ, ਹਾਂ ਅਰਨਿੰਗ ਉੱਥੋਂ ਸਟਾਰਟ ਹੈ।
ਹੂੰ। ਹਾਂ। ਹੂੰ। Facebook ਬਹੁਤ ਪੈਸਾ ਦੇ ਰਿਹਾ। ਹੂੰ।
ਮਤਲਬ ਸਾਰੇ ਲੋਕ ਜਿਹਨੇ ਜਿਹੜੇ ਪ੍ਰੋਫੈਸ਼ਨਲ ਉਹਨਾਂ ਨੂੰ ਪਤਾ ਇਸ ਚੀਜ਼ ਬਾਰੇ। ਪਰ ਜਿਹੜਾ ਮੋਨੀਟਾਈਜੇਸ਼ਨ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਹੈ ਨਾ ਲੂਪ ਹੋਲਸ ਨੇਗੇ, ਬਹੁਤ ਬੰਦੇ ਬਿਨਾਂ ਵਜ੍ਹਾ ਤੋਂ ਪੈਸੇ ਖਰਾਬ ਕਰੀ ਜਾਂਦੇ ਆ ਅਤੇ ਕੋਈ ਕਿਹਦੇ ਕੋਲ ਜਾਂਦਾ, ਕੋਈ ਕਿਹਦੇ ਕੋਲ ਜਾਂਦਾ, ਅਤੇ ਉਹ ਬੰਦੇ ਅੱਗੋਂ ਪੈਸੇ ਲੈ ਲੈਂਦੇ ਨੇ ਬਟ ਦੱਸਦੇ ਵੀ ਕੁਛ ਨਹੀਂ।
ਹੂੰ। ਹੂੰ। ਪੈਸੇ ਲੈਣਾ ਆਉਂਦਾ ਉਹਨਾਂ ਨੂੰ ਕੁਛ ਵੀ ਨਹੀਂ ਹੈਗਾ, ਤੇ ਕਦੇ ਕੁਛ ਖੋਲ੍ਹ ਲੈਂਦੇ ਨੇ। ਉਹ ਚੀਜ਼ਾਂ ਆਪਾਂ ਆਪ ਵੀ ਖੋਲ੍ਹ ਸਕਦੇ ਹਾਂ, ਹਨਾ।
ਹਾਂ, ਆਪਾਂ ਖੁਦ ਤੇਰੇ ਵਾਲਾ ਚੈਨਲ ਜਦੋਂ ਮੋਨੀਟਾਈਜ਼ ਹੋਇਆ ਸੀ, ਆਪਾਂ ਕਿੱਥੇ ਗਏ ਸੀਗੇ?
ਹਾਂ। ਹਾਂ, ਬਰਨਾਲੇ ਗਏ ਸੀਗੇ, ਹਨਾ। ਉੱਥੇ ਬੰਦੇ ਨੇ ਮੈਨੂੰ ਲੱਗਦਾ 4-5 ਘੰਟੇ ਵੇਟਿੰਗ ਕਰਾਈ।
ਪਹਿਲਾਂ ਤਾਂ ਆਪਾਂ ਗਏ ਇੱਥੋਂ 55 ਕਿਲੋਮੀਟਰ ਪੈਂਦਾ, 50-55 ਕਿਲੋਮੀਟਰ ਮੀਂਹ 'ਚ ਆਪਾਂ ਗਏ ਅਤੇ ਉੱਥੇ ਜਾ ਕੇ ਉਹਨੇ ਬੰਦੇ ਨੇ ਆਪਾਂ ਨੂੰ ਦੱਸਿਆ ਕਿ ਚਲੋ ਉਹਦਾ ਨਾਮ ਨਹੀਂ ਲੈਂਦੇ ਆਪਾਂ, ਉਹ ਵੀ ਬੰਦੇ ਦਾ ਭਲਾ ਹੋਵੇ ਜੇ ਉਹਨੇ ਉਹ ਰਾਹ 'ਤੇ ਆਪਾਂ ਨੂੰ ਮੋੜਿਆ ਤਾਂ ਹੈ ਨਾ।
50, ਹਾਂ, 55 60 ਪੈ ਗਿਆ। ਹਾਂ, ਮੀਂਹ ਪੈ ਰਿਹਾ ਸੀਗਾ ਰਸਤੇ 'ਚ, ਹਨਾ। ਹਾਂ। ਹੂੰ, ਤਾਂ ਹੋਇਆ।
ਅਤੇ ਉਹਨੇ ਉਸ ਤੋਂ ਬਾਅਦ ਮੈਨੂੰ ਲੱਗਦਾ ਦੱਸਿਆ ਦੁੱਸਿਆ ਤਾਂ ਕੁਛ ਵੀ ਨਹੀਂ ਸੀ।
ਕੁਛ ਵੀ ਨਹੀਂ, ਉਹ ਤਾਂ ਖੋਲ੍ਹੀ ਜਾਵੇ। ਪਾਲਿਸੀ ਸੀਗੀ ਮੇਰੇ ਵਾਲੇ 'ਤੇ, ਹਨਾ, ਤੇ 3-4 ਮਹੀਨੇ ਮੈਂ ਵੀਡੀਓ 'ਚ ਪਾਈ ਸੀ, ਉਹ ਪਾਲਿਸੀ ਆ ਜਾਂਦੀਆਂ ਨੇ, ਹਨਾ।
ਹਾਂ ਹਾਂ ਹੂੰ।
ਤੇ Facebook ਜਿਵੇਂ ਬੈਲੈਂਸ ਵਾਲੀ ਕੋਈ ਚੱਲ।
ਮਤਲਬ ਕਲੀਅਰ ਕੱਟ ਤਾਂ ਕੁਛ ਨਹੀਂ ਦੱਸਦੇ ਸਾਰੇ ਨਹੀਂ, ਬਟ ਕੁਛ ਬਈ ਜ਼ਿਆਦਾਤਰ ਬਈ ਕੁਛ ਨਹੀਂ ਦੱਸਣਾ ਤੁਹਾਨੂੰ।
ਕੁਛ ਨਹੀਂ ਦੱਸਿਆ ਹੈਗਾ। ਹਾਂ। ਹਾਂ।
ਜੇ ਚੈਨਲ ਦੀ ਜਿਹੜੀ ਮੋਨੀਟਾਈਜੇਸ਼ਨ ਹੈ ਬਾਈ, ਕੋਈ ਪਾਲਿਸੀ ਇਸ਼ੂਜ਼ ਨੇ ਹੈ ਨਾ, ਅਤੇ ਜਿਹੜੇ ਬੰਦਿਆਂ ਨੂੰ ਲੱਗਦਾ ਬਾਈ ਕਰ ਲਿਓ ਤੁਸੀਂ ਚਾਹੇ ਕੰਟੈਕਟ।
60 60,000 ਮਿੰਟ ਆ, ਤੇ ਉਹ ਤਾਂ ਪੂਰਾ ਹੋਏ ਜਾਂਦਾ।
ਹਾਂ, ਕਿਵੇਂ ਮਿੰਟ ਪੂਰੇ ਕਰਨੇ ਨੇ ਅਤੇ ਮਤਲਬ ਕਰਨੇ, ਦੇਖੋ ਐਂਡ ਆਫ ਦਾ ਡੇ ਤੁਸੀਂ ਆਪ ਹੀ ਨੇ, ਖੁਦ ਹੀ ਨੇ, ਬਟ ਪ੍ਰੋਸੀਜਰ ਕੀ ਹੁੰਦਾ ਬਾਈ, ਕਿਸੇ ਕੋਲੇ ਫਾਲਤੂ ਫਸਣ ਦੀ ਲੋੜ ਨਹੀਂ ਹੈਗੀ।
ਹੂੰ।
ਉਹ ਸਾਰਾ ਪ੍ਰੋਸੀਜਰ Facebook ਦਾ, YouTube ਦਾ, ਉੱਥੋਂ ਕਿੱਦਾਂ ਅਰਨਿੰਗ ਸਟਾਰਟ ਹੁੰਦੀ ਆ, ਅਕਾਊਂਟ ਕਿੱਦਾਂ ਬਾਈ ਉੱਥੇ ਅਨੇਬਲ ਹੁੰਦਾ, ਕਿਹੜੀਆਂ ਪਾਲਿਸੀਆਂ ਨੂੰ ਧਿਆਨ 'ਚ ਰੱਖ ਕੇ ਤੁਹਾਨੂੰ ਇਹ ਚੀਜ਼ਾਂ ਕਰਨੀਆਂ ਨੇ, ਕਿਉਂਕਿ ਦੋਵੇਂ ਤਿੰਨੇ ਇਹ ਪਲੇਟਫਾਰਮ ਨੇ ਜਿਹੜੇ ਪਾਲਿਸੀ ਦਾ ਖਾਸ ਧਿਆਨ ਰੱਖਣਾ ਪੈਂਦਾ ਬਾਈ, then ਤੁਹਾਡੀ ਅਰਨਿੰਗ ਸਟਾਰਟ ਹੁੰਦੀ ਹੈ। ਅਤੇ ਉਹ ਸਾਰੀਆਂ ਚੀਜ਼ਾਂ ਦਾ ਬਾਈ ਜਿਹੜਾ ਪੂਰਾ ਹੈਗਾ ਉਹ ਮੈਟਰ, ਜੇ ਕਿਸੇ ਬੰਦੇ ਨੂੰ ਵੀ ਲੋੜ ਹੁੰਦੀ ਹੈਗੀ ਉਹਦੇ ਬਾਰੇ ਤਾਂ ਕੰਟੈਕਟ ਕਰ ਸਕਦਾ ਬਾਈ, ਠੀਕ ਹੈ, ਮੋਸਟ welcome ਆ।
ਤੇ ਹੁਣ ਜਨਵਰੀ 'ਚ ਬਹੁਤ ਪੈਸਾ ਦੇਣ ਜਾ ਰਿਹਾ Facebook. ਪਹਿਲਾਂ ਇਹ ਐਡ 'ਤੇ ਦੇ ਰਿਹਾ ਸੀ ਪੈਸਾ, ਹੁਣ ਇਹਨਾਂ ਨੇ ਉਹਤੇ।
ਹਾਂ ਹਾਂ ਹਾਂ, ਬਿਲਕੁਲ ਪਾਲਿਸੀਆਂ ਚੇਂਜ ਹੋਈਆਂ ਨੇ ਕੁਛ ਕੁ, ਕਈ ਚੀਜ਼ਾਂ 'ਚ ਜਿਵੇਂ ਬੋਨਸ ਐਡ ਹੋਇਆ, ਗਿਫਟ ਐਡ ਹੋਏ ਹੈਗੇ, ਹੋਰ ਵੀ ਚੀਜ਼ਾਂ ਬਹੁਤ ਸਾਰੀਆਂ ਐਡ ਹੋ ਗਈਆਂ।
ਹਾਂ। ਹੂੰ।
ਅਤੇ ਉਹਦੇ ਬਾਰੇ ਜੇ ਕਿਸੇ ਨੂੰ ਬਾਈ ਚਾਹੀਦਾ ਹੋਊਗਾ ਤਾਂ ਬੇਝਿਜਕ ਹੋ ਕੇ ਕੰਟੈਕਟ ਕਰ ਸਕਦਾ ਹੈਗਾ।
ਵਿਹਲੇ ਬੈਠ ਕੇ ਪੈਸੇ ਕਮਾਉਣ ਵਾਲਾ ਯਾਰ ਕੰਮ ਆ, ਹਨਾ।
ਹਾਂ ਬਿਲਕੁਲ, ਜਿਹੜੇ ਬੰਦੇ, ਹਾਂ ਬਿਲਕੁਲ ਬਿਲਕੁਲ, ਜਿਹੜੇ ਬੰਦੇ ਚਾਹੁੰਦੇ ਆ ਵੀ ਕਿ ਹਾਂ ਕੁਛ ਹੈ ਨਾ ਕ੍ਰੀਏਟ ਕਰ ਸਕਦੇ ਆ, ਕ੍ਰੀਏਟਰ ਹੈਗੇ ਸਪੈਸ਼ਲੀ ਅਤੇ ਕੰਟੈਂਟ ਨੂੰ ਮਤਲਬ ਬਣਾਉਂਦੇ ਹੈਗੇ ਉਹ ਬਟ ਉਹ ਸਟਿਲ ਮੋਨੀਟਾਈਜ਼ ਨਹੀਂ ਹੈਗੇ ਉਹ ਬੰਦੇ ਖਾਸ ਕਰਕੇ।
ਕੋਈ ਲੋਕਾਂ ਦੇ ਵੀਡੀਓ ਵੀ ਦੇਖਦੇ ਆ, ਹਨਾ। ਹਾਂ। ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾਉਂਦੇ ਆਪਾਂ। ਹਾਂ। ਹਾਂ ਯਾਰ, ਵਿਹਲੇ ਬੈਠਿਆਂ ਨੂੰ, ਹਨਾ, ਪੈਸੇ ਆਉਂਦੇ ਨੇ ਘਰੇ, ਕੋਈ ਮਾੜਾ ਨਹੀਂ ਹੈਗਾ ਇਹ ਕੰਮ।
ਹੂੰ ਹੂੰ
ਤੇ ਇਹਦੇ ਆਪਾਂ ਨੂੰ ਆਪਣੇ ਵੀਡੀਓ ਪਾਉਣੇ ਨੇ ਬਸ। ਨੈੱਟ ਦਾ ਆਪਾਂ ਊਂ ਵੀ 1.5 GB ਫੂਕਦੇ ਹਾਂ, 1.5 GB ਸਾਰੇ ਦਿਨ 'ਚ ਫੂਕਦੇ ਹਾਂ ਲੋਕਾਂ ਦੀਆਂ ਰੀਲਾਂ ਦੇਖ ਕੇ।
ਹਾਂ, ਮਤਲਬ ਇਹ ਹੈ ਵੀ ਕਿਸੇ ਝਾਂਸੇ 'ਚ ਨਾ ਪਾਓ ਕਿਸੇ ਬੰਦੇ ਦੇ, ਕਿਸੇ ਫੇਕ ਦੇ ਧੱਕੇ ਨਾ ਚੜ੍ਹੋ।
ਹਾਂ। ਹਾਂ। ਹੂੰ।
ਜਿਹੜੇ ਬੰਦੇ ਇਸ ਲਾਈਨ 'ਚ ਪ੍ਰੋਫੈਸ਼ਨਲ ਹੈਗੇ, ਸਟਾਰਟਿੰਗ 'ਚ ਬਾਈ ਹਰੇਕ ਧੱਕੇ ਖਾਂਦਾ ਹੈਗਾ, ਸਾਰੇ ਅਸੀਂ ਨੇ ਵੀ ਸਾਰੇ ਹੀ ਖਾਂਦੇ ਨੇਗੇ ਆਲਮੋਸਟ, ਬਟ ਹੈ ਨਾ ਵੀ ਚੀਜ਼ਾਂ ਦੇਖ ਕੇ।
ਹੂੰ।